ਹਾਂਜੀ ਬਾਈ, ਆਹ ਵੀਡੀਓ ਦੇਖੋ, ਆਪਾਂ ਨੇ ਇਹ ਪਟੜਾ ਕੱਢਿਆ ਇਹਦੇ ਵਿੱਚੋਂ, ਡੇਕ ਦੀ ਲੱਕੜ ਚੋਂ, ਬਰਮਾ ਡੇਕ ਚੋਂ। ਇਹ ਗਿਆਰਾਂ ਇੰਚੀ ਚੌੜਾ ਹੈਗਾ ਤੇ ਸੱਤ ਇੰਚੀ ਉੱਚਾ ਹੈਗਾ ਤੇ ਬੱਤੀ ਇੰਚ ਤੇਤੀ ਇੰਚ ਲੰਬਾ ਹੈਗਾ। ਇਹ ਬਾਈ ਲੱਕੜ ਚਰਾਉਣ ਆਏ ਤੀ ਬਾਲਣ ਵਿਆਹ ਵਾਸਤੇ, ਇਹਨਾਂ ਦੇ ਮੂਹਰੇ ਮਹੀਨੇ 'ਚ ਵਿਆਹ ਹੈਗਾ। ਤੇ ਮਤਲਬ ਇਹ ਕਹਿੰਦੇ, ਇਹਨਾਂ ਨੇ ਵੀਡੀਓ ਦੇਖੀ ਤੀ ਬਾਈ, ਕਹਿੰਦੇ ਪਟੜਾ ਬਣਾਉਣਾ ਉਹਦੇ ਨਾਲ ਦਾ। ਮੈਂ ਕਿਹਾ ਕੋਈ ਗੱਲ ਨਹੀਂ ਬਾਈ, ਬਣਾ ਦਿਆਂਗੇ। ਤੇ ਬਾਕੀ ਸਾਰੇ ਕੰਮ ਦੀਆਂ ਲੱਕੜਾਂ ਦਾ ਇਹਨਾਂ ਨੇ ਮਤਲਬ ਬਾਲਣ ਹੀ ਜਰਾਇਆ ਹੈਗਾ। ਆਪਾਂ ਨੇ ਫਿਰ ਵਿੱਚੋਂ ਵੀ ਫਿਰ ਇਹਦੇ ਪਟੜਾ ਕੱਢਿਆ। ਇਹ ਉਹ ਪਟੜਾ ਬਾਈ ਜਿਹੜੇ ਵਿਆਹ ਵੇਲੇ ਮਤਲਬ ਨਹਾਈ ਧੋਈ ਕਰਦੇ ਹੁੰਦੇ ਨੇ ਜਾਂ ਹਲਦੀ ਦੀ ਰਸਮ ਕਰਦੇ ਹੁੰਦੇ ਨੇ ਜਾਂ ਪਾਣੀ ਨਹੀਂ ਵਾਰਦੇ ਹੁੰਦੇ ਖੜ੍ਹਾ ਕੇ, ਉਹ ਪਟੜਾ ਹੈ ਬਈ ਇਹ। ਤੇ ਤੁਹਾਨੂੰ ਪਟੜਾ ਦੇਖਿਓ ਤੁਸੀਂ ਪੂਰਾ ਵੀਡੀਓ ਪੂਰੀ ਦੇਖਿਓ, ਕੱਟਿਓ ਨਾ। ਵੀ ਇਹ ਮਤਲਬ ਕਮੈਂਟਾਂ 'ਚ ਦੱਸਿਓ ਵੀ ਕਿਸੇ ਨੇ ਇਹਦੇ ਨਾਲ ਦਾ ਡਿਜ਼ਾਈਨ ਕਿਤੇ ਦੇਖਿਆ ਹੋਵੇ ਤਾਂ ਵੀ ਦੱਸ ਦਿਓ ਤੇ ਨਾ ਦੇਖਿਆ ਹੋਵੇ ਤਾਂ ਵੀ ਦੱਸ ਦਿਓ। ਪਤਾ ਤੇ ਕੋਈ ਵੀਡੀਓ ਮਤਲਬ ਹੱਸਣ ਹਸਾਉਣ ਵਾਲੀ ਹੁੰਦੀ ਆ ਨਾ, ਕੋਈ ਵੀਡੀਓ ਵਧੀਆ ਹੁੰਦੀਆਂ ਨੇ, ਉਹਨੂੰ ਲਾਇਕ ਕਰਿਆ ਕਰੋ। ਹੱਸਣਾ ਇਸ ਯੁੱਗ 'ਚ ਬਹੁਤ ਵੱਡੀ, ਹਸਾਉਣਾ ਤੇ ਹੱਸਣਾ ਬਹੁਤ ਵੱਡੀ ਕਲਾ ਹੈ। ਲਾਇਕ ਕਮੈਂਟ ਕਰਿਆ ਕਰੋ ਇਹੋ ਜਿਹੀ ਵੀਡੀਓ ਨੂੰ। ਤੇ ਬਾਕੀ ਮਿਣਨਾ ਮੁਣਿਆ ਤਾਂ ਆਪਾਂ ਨੇ ਹੈ ਨਹੀਂ ਅੱਖਾਂ ਨਾਲ ਹੀ, ਨਾ ਕੋਈ ਇਹਦੇ ਨਿਸ਼ਾਨ ਲਾਇਆ ਆਪਾਂ ਨੇ। ਬਾਕੀ ਪੀਤਾ ਗੁਣੀਆਂ ਇਹ ਤਾਂ ਮਿਸਤਰੀ ਦੇ ਅੱਖਾਂ 'ਚ ਹੀ ਹੁੰਦੇ ਨੇਗੇ, ਸਾਹਲ ਪੀਤਾ ਗੁਣੀਆਂ ਲੇਬਲ ਲੂਬਲ ਤਾਂ ਇਹ ਤਾਂ ਮਿਸਤਰੀ ਦੇ ਅੱਖਾਂ 'ਚ ਹੀ ਹੁੰਦੇ ਨੇ। ਤੇ ਬਾਕੀ ਰੱਬ ਦੀ ਕਲਾ ਬਖਸ਼ੀ ਹੁੰਦੀ ਹੈ, ਚੱਲ ਕੋਈ ਗੱਲ ਨਹੀਂ ਹੈ ਨਾ। ਬਾਕੀ ਕਰਨ ਵਾਲਾ ਤਾਂ ਵਾਹਿਗੁਰੂ ਹੈ, ਪਤਾ ਕੌਣ ਹੈਗੀ। ਤੇ ਆਹ ਦੇਖੋ ਤੁਹਾਨੂੰ ਵੀ ਮਤਲਬ ਜਿੰਨੀ ਵਾਹਿਗੁਰੂ ਨੇ ਕਲਾ ਦਿੱਤੀ ਹੈ ਆਪਾਂ ਉਨੀ ਵਰਤਦੇ ਹਾਂ, ਜਿੰਨਾ ਕੁ ਉਹਨੇ ਮਤਲਬ ਗਿਆਨ ਦਿੱਤਾ ਹੈਗਾ ਉਨਾ ਹੀ ਵਰਤਿਆ ਆਪਾਂ ਨੇ। ਆਹ ਡਿਜ਼ਾਈਨ ਦਿਮਾਗ 'ਚ ਆਇਆ ਮੌਕੇ 'ਤੇ ਉਵੇਂ ਬਣਾਇਆ ਆਪਾਂ ਨੇ, ਮਤਲਬ ਇਹ ਜਿੰਨਾ ਵਾਹਿਗੁਰੂ ਨੇ ਆਪਾਂ ਨੂੰ ਬਖਸ਼ਿਆ। ਹੁਣ ਤੁਸੀਂ ਦੇਖੋ ਇਹ ਡਿਜ਼ਾਈਨ ਦੇ ਵਧੀਆ ਲੱਗਿਆ ਬਾਈ ਵਾਲੇ ਲਾਇਕ ਤੇ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਵੀ ਜੇ ਵਧੀਆ ਲੱਗਿਆ ਤਾਂ ਵੀ ਕਰ ਦਿਆ ਕਰੋ ਤੇ ਨਾ ਵਧੀਆ ਲੱਗੇ ਤਾਂ ਚਾਹੇ ਨਾ ਕਰਿਆ ਕਰੋ, ਕੋਈ ਚੱਕਰ ਨਹੀਂ। ਤੇ ਇਹ ਪੂਰਾ ਐਨ ਘੈਂਟ ਬਣਾ ਦੇਣਾ ਹੈ। ਤੇ ਇਹ ਦੇਖੋ ਤੁਸੀਂ ਨਵਾਂ ਡਿਜ਼ਾਈਨ ਬਣਾਇਆ ਹੈਗਾ ਵੀ ਆਪਾਂ ਨੇ ਵੀ ਨਹੀਂ ਬਣਾਇਆ ਪਹਿਲਾਂ ਕਿਤੇ, ਇਹ ਪਹਿਲੀ ਵਾਰ ਬਣਾਇਆ ਹੈਗਾ। ਇਹ ਬਾਈ ਆਪਣੇ ਪਿੰਡ ਦੀ ਨੇ, longowal ਦੀ ਨੇ, ਇਹਨਾਂ ਦੇ ਬੇਟੇ ਦਾ ਵਿਆਹ ਹੈਗਾ, ਉਹਦੇ ਵਾਸਤੇ ਮਤਲਬ ਕਢਾ ਕੇ ਲੈ ਕੇ ਗਏ ਨੇ ਇਹ। ਤੇ ਬਾਈ ਵੀ ਬਹੁਤ ਖੁਸ਼ ਹੋਏ, ਕਹਿੰਦੇ ਯਾਰ ਵੀ ਬਹੁਤ ਘੈਂਟ ਬਣਿਆ ਤੇ ਵਧੀਆ ਲੱਗਿਆ। ਬਸ ਖਿੱਚ ਕੇ ਸ਼ੇਅਰ ਕਰ ਦਿਓ। ਓਕੇ, ਧੰਨਵਾਦ ਸਾਰਿਆਂ ਨੂੰ, ਰੱਬ ਚੜ੍ਹਦੀ ਕਲਾ 'ਚ ਰੱਖੇ।